ਬੇਦੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੂ ਬਾਂਧਿਓ ਹੋ, ਧਰੂ ਧਰੂ ਥਾਪਿਓ ਹੋ।
ਬੇਟੀ ਦਾ ਗੁਣ ਸੁਣਨਾ, ਬਾਈ ਕਹਿੰਦੇ, ਬਾਈ ਕਹਿੰਦੇ ਨੇ ਜਿਵੇਂ ਆਪਾਂ ਬੀਬੀ ਕਹਿੰਦੇ ਨੇ ਇੱਥੇ, ਜਾਂ ਭਾਈ ਕਹਿੰਦੇ ਨੇ ਔਰਤ ਨੂੰ,
ਅੱਛਾ ਜੀ, ਮੱਤ ਨੂੰ ਕਿਹਾ ਹੋਊਗਾ ਇਹ?
ਉਹ ਬਾਈ ਕਹਿੰਦੇ ਨੇ ਉਧਰ।
ਅੱਛਾ, ਹਾਂ ਹਾਂ,
ਉਹ ਦੂਈ ਮੱਤ ਹੈ ਨਾ, ਦੂਈ ਮੱਤ ਨੂੰ ਉਪਦੇਸ਼ ਕਰ ਰਹੀ ਹੈ ਨਾ, ਮੱਤਾਂ ਆਪਸ ਵਿੱਚ ਗੱਲ ਕਰ ਰਹੀ ਨੇ।
ਠੀਕ ਹੈ ਜੀ।
ਯਾਨੀ ਇੱਥੇ ਤ੍ਰਿਆ ਦੇ ਰੂਪ 'ਚ ਗੱਲ ਹੋਊਗੀ ਨਾ, ਚੌਥੇ ਪਦ ਦੇ ਵਿੱਚ ਆ ਕੇ ਤ੍ਰਿਆ ਰੂਪ ਹੁੰਦੀ ਹੈ।
ਅੱਛਾ ਜੀ।
ਇਹ ਦੁਨੀਆ ਉਹ ਗਲਤ ਗਾਵ ਹੈ, ਇਸ ਕਰਕੇ ਪੜੋਸਣ ਲਿਖਿਆ ਹੋਇਆ ਲਫ਼ਜ਼ ਹੈ।
ਹਾਂ ਹਾਂ, ਪੜੋਸੀ ਨਹੀਂ ਲਿਖਿਆ।
ਪੜੋਸਣ ਹੈ ਨਾ, ਪੜੋਸਣ ਨੂੰ ਭਾਈ।
ਹਾਂਜੀ ਹਾਂਜੀ, ਠੀਕ ਹੈ ਜੀ, ਪੜੋਸਣ ਲਿਖਿਆ, ਪੜੋਸੀ ਨਹੀਂ ਲਿਖਿਆ।
ਹਾਂ ਹਾਂ
ਠੀਕ ਹੈ ਜੀ। ਬੇਡੀ ਕੇ ਗੁਣ ਸੁਣਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੈ ਹੋ।
ਚੱਲਦਾ ਹੋਇਆ ਜਲਦਾ ਜਲ ਜਿਹੜਾ ਜਲ ਰਿਹਾ ਸੀ ਧਰੂ ਬੰਨ ਕੇ ਥਾਂ ਇੱਕ ਥਾਂ ਟਿਕਾ ਦਿੱਤਾ।
ਹਾਂ ਹਾਂ,
ਜੇ ਬਾਹਰ ਭੱਜਦਾ ਸੀ ਤਾਂ ਪੈਰ ਜਲਦੇ ਸੀ ਉਹਦੇ, ਅੱਗ ਲੋ ਚ ਜਾਂਦਾ ਸੀ, ਏਸੀ 'ਚ ਬੈਠਾ
ਹੂੰ ਹੂੰ,
ਬਾਹਰ ਲੋ ਚੱਲਦੀ ਹੈ, ਗਰਮੀ ਬਹੁਤ, ਜੇ ਭੱਜ ਕੇ ਬਾਹਰ ਜਾਊ ਤਾਂ ਗਰਮੀ ਲੱਗਣੀ ਹੋਵੇ।
ਠੀਕ ਹੈ ਜੀ।
ਅੰਦਰ ਬਹਿ ਨਹੀਂ ਸਕਦਾ ਤੇ ਬਾਹਰ ਜਾਂਦਾ ਤਾਂ ਜਲਦਾ।
ਜਲਦ ਦਾ ਮਤਲਬ ਕੀ ਹੈ? ਸਮੁੰਦਰ ਹੈ ਜੀ?
ਆਹ ਜਿਹੜਾ ਜਲਨ ਪੈਦਾ ਹੁੰਦੀ ਹੈ ਅਗਲ ਸਾਗਰ 'ਚ,
ਅੱਛਾ ਜੀ।
ਗਰਮ ਪਾਣੀ 'ਚ ਜਿਵੇਂ ਜਲਦਾ ਹੋਵੇ ਕੋਈ ਜਲਦ,
ਅੱਛਾ ਜੀ। ਹਾਂ, ਇਹ ਸਿਹਾਰੀ ਨਾਲ ਹੈ ਜਲਦ।
ਗਰਮ ਪਾਣੀ ਗਰਮ ਪਾਣੀ ਦੇ ਸੇਕ 'ਚ ਉਬਲਦੇ ਪਾਣੀ ਦੇ ਵਿੱਚ ਹੋਵੇ ਕੋਈ, ਉਬਲਦਾ ਹੋਵੇ ਉਹਦੇ ਵਿੱਚ ਬੈਠਾ ਹੋਵੇ ਕੋਈ,
ਹੂੰ ਹੂੰ, ਠੀਕ ਹੈ ਜੀ। ਹੂੰ ਹੂੰ
ਇੱਕ ਤਾਂ ਉਹਦੇ ਅੱਗ 'ਚ ਜਲਣਾ,
ਹੂੰ ਹੂੰ
ਇੱਕ ਉਬਲਦੇ ਪਾਣੀ 'ਚ ਜਲਣਾ।
ਹੂੰ ਹੂੰ,
ਗਰਮ ਪਾਣੀ ਦੇ ਵਿੱਚ ਕਿਸੇ ਨੂੰ ਪਾ ਦਈਏ, ਜਿਵੇਂ ਆਲੂ ਆਲੂ ਨੂੰ ਗਰਮ ਪਾਣੀ 'ਚ ਪਾ ਦਈਏ,
ਅੱਛਾ ਜੀ।
ਉਹ ਜਲਿਆ ਤਾਂ ਨਹੀਂ ਹੈ,
ਹੂੰ ਹੂੰ
ਜਲ ਵੀ ਗਿਆ।
ਹੂੰ ਹੂੰ,
ਜਲਦ
ਜਲਦ ਬਾਂਧ ਧਰੂ ਥਾਪਿਓ ਹੋ।
ਹੈ ਤਾਂ ਜਲ ਦੇ ਵਿੱਚ, ਪਰ ਜਲ ਰਿਹਾ,
ਅੱਛਾ ਜੀ।
ਗਰਮੀ ਉਹਨੂੰ ਲੱਗ ਰਹੀ ਹੈ ਬਹੁਤ ਤੇਜ਼ ਪਾਣੀ ਵਿੱਚ ਜਲਦ।
ਹਾਂ ਹਾਂ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਤੂੰ ਟਕਾਤਾ ਥਾਪਤਾ, ਇਹਦਾ ਮਤਲਬ ਉਹਦੀ ਜਲਨ ਬੰਦ ਹੋ ਗਈ।
ਹਾਂ ਹਾਂ।
ਬੰਨਿਆ ਕਾਹਦੇ ਨਾਲ? ਗਿਆਨ, ਗਿਆਨ ਕਾ ਪਤਾ ਮੰਨ ਲੈ, ਗਿਆਨ ਨਾਲ ਬੰਨ ਕੇ ਧਰੂ ਨੂੰ ਟਿਕਾਤਾ ਉੱਥੇ।
ਅੱਛਾ, ਧਰੂ ਕੌਣ ਹੈ ਜੀ? ਧਰੂ ਮਨ ਹੀ ਹੈ?
ਹੈਂ,
ਧਰੂ ਮਨ ਨੂੰ ਕਿਹਾ ਹੋਇਆ?
ਅੰਦਰਲਾ ਅੰਦਰਲਾ ਅੰਦਰਲਾ
ਅੱਛਾ ਜੀ, ਚਿੱਤ।
ਅੱਧੀ ਧਰੂ ਹੁੰਦਾ, ਅੰਦਰਲਾ ਚਿੱਤ ਹੁੰਦਾ ਉਹ ਟਿਕਿਆ ਹੋਇਆ ਹੋਈ
ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ। ਜਿਹੜਾ ਇਹਨਾਂ ਨੇ ਧਰੂ ਭਗਤ ਬਣਾਇਆ ਉਹ ਉਹ ਫਿਰ ਹੋਰ ਗੱਲ ਹੈ, ਇਹ ਅਸਲੀ ਧਰੂ ਇਹੀ ਹੈ ਅੰਦਰਲਾ ਚਿੱਤ ਹੈ ਜੀ।
ਨਹੀਂ, ਇੱਕੋ ਹੋ ਗਏ ਦੋਏ ਹੁਣ ਹੈ। ਜਦੋਂ ਮਨ ਅੰਦਰ ਲਿਜਾ ਕੇ ਬੰਨਤਾ ਤਾਂ ਨੌ ਹੁਣ ਚਿੱਤ ਹੀ ਰਹੂਗਾ।
ਠੀਕ ਹੈ ਨਾ, ਪਰ ਮੈਂ ਕਹਿੰਦਾ ਜਿਹੜਾ ਇਹਨਾਂ ਨੇ ਧਰੂ ਬਣਾਇਆ ਹੋਇਆ ਉਹ ਉਹ ਧਰੂ ਤਾਂ ਇੱਕ ਬਾਹਰਲਾ ਧਰੂ ਹੈ ਨਾ, ਜਿਵੇਂ ਧਰੂ ਪ੍ਰਹਲਾਦ, ਇੱਥੇ ਧਰੂ ਦਾ ਮਤਲਬ ਹੈਗਾ ਚਿੱਤ ਹੈ ਜੀ।
ਧਰੂ ਜਦ ਭਗਤ ਹੈ ਤਾਂ ਫਿਰ ਉਹਦੇ ਨਾਲ ਧਰੂ ਹੀ ਚੱਲੂਗਾ।
ਅੱਛਾ ਜੀ।
ਜਿਵੇਂ ਕਬੀਰ ਹੈ ਭਗਤ ਹੈ ਤਾਂ ਉਹ ਕਬੀਰ ਚੱਲੂਗਾ।
ਹੂੰ ਹੂੰ।
ਜੇ ਕੱਲਾ ਮਨ ਚੱਲੂ ਫਿਰ ਕਬੀਰਾ ਚੱਲੂਗਾ, ਕੱਲਾ ਲੱਗੂਗਾ।
ਅੱਛਾ ਜੀ।
ਰਾਮਦਾਸ ਸੀ, ਰਾਮਦਾਸ ਹੀ ਚੱਲੂਗਾ Guru.
ਹੂੰ। ਠੀਕ ਹੈ ਜੀ।
ਠੀਕ ਆ, ਸਰੀਰ ਵਿੱਚ ਡੈਫੀਨੇਸ਼ਨ ਦੇਤੀ ਉਹਨਾਂ ਨੇ।
ਹੂੰ ਹੂੰ। ਠੀਕ ਹੈ ਜੀ।
ਤੇ ਜਾ ਕੇ ਤੇ ਪਰਬ੍ਰਹਮ ਕਾ ਨਿਵਾਸ ਤਾ ਕਾ ਨਾਮ ਸਤ ਰਾਮਦਾਸ।
ਠੀਕ ਹੈ ਜੀ।
ਇਸ ਕਰਕੇ ਡੈਫੀਨੇਸ਼ਨ।
ਠੀਕ ਹੈ ਜੀ। ਵੀ ਜਲਦਾ ਹੋਇਆ ਜਿਹੜਾ ਇਹ ਸੀਗਾ ਇਹਨੂੰ ਥਾਪਤਾ ਗਿਆਨ ਦੇ ਨਾਲ ਇੱਕ ਜਗ੍ਹਾ ਹੈ ਜੀ।
ਹਾਂਜੀ ਹਾਂ,
ਨਾਮੇ ਕੇ ਸੁਆਮੀ ਸੀ ਬਹੋਰੀ ਲੰਕ ਭਭੀਖਣ ਆਪਿਓ ਹੋ।
ਅਰਪਿਓ ਆਪਿਓ ਅਰਪਿਓ
ਅੱਛਾ ਜੀ।
ਲੰਕਾ ਭਵੀਖਣ ਨੂੰ ਅਰਪ ਦਿੱਤੀ।
ਅੱਛਾ ਜੀ।
ਇਹ ਬਹੋਰੀ
ਹਾਂ ਹਾਂ।
ਦੁਬਾਰਾ ਰਾਜਾ ਬਣਾਤਾ ਉਹਨੂੰ। ਇਹ ਤੋਂ ਇਹਦਾ ਭਾਈ ਛੋਟਾ ਸੀ ਨਾ ਜਿਹੜਾ ਮਨ ਮਵਾਸੀ ਹੋ ਕੇ ਰਾਜਾ ਬਣ ਗਿਆ ਸੀ ਤ੍ਰਿਕੁਟੀ ਚ,
ਅੱਛਾ ਜੀ।
ਇਹਦਾ ਰਾਜ ਦੁਬਾਰਾ ਕਾਇਮ ਕੀਤਾ ਹੁਣ ਭੀਸ਼ਣ ਦਾ।
ਹਾਂ ਹਾਂ। ਠੀਕ ਹੈ ਜੀ।
ਰਾਵਣ ਮਨ ਮਾਰਤਾ, ਇਹਦਾ ਰਾਜ ਹੋ ਗਿਆ ਹੁਣ, ਇਹਨੂੰ ਅਰਪ ਦਿੱਤਾ ਰਾਜ।
ਹੂੰ ਹੂੰ। ਬਹੋਰੀ ਦਾ ਮਤਲਬ ਕੀ ਹੈ ਜੀ? ਛੋਟਾ?
ਦੁਬਾਰਾ ਬੋਹਰ ਕੇ ਦੁਬਾਰਾ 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 ਦੁਬਾਰਾ
ਅੱਛਾ ਜੀ।
ਬੋਹਰ ਬੋਹਰ ਹੁੰਦਾ ਨਹੀਂ,
ਹਾਂਜੀ, ਬਹੋਰ ਕਿਉਂ ਹਮ ਕਾਹੇ ਆਵੇਂਗੇ।
ਹਾਂ ਦੁਬਾਰਾ
ਹੂੰ ਹੂੰ।
ਜਿਹਦਾ ਰਾਜ ਖੁੱਸ ਗਿਆ ਸੀ ਨਾ,
ਹੂੰ ਹੂੰ।
ਮਨ ਬਾਬਾ ਸੀ ਰਾਜਾ ਤ੍ਰਿਕੁਟੀ ਸੀ, ਇਹਨੂੰ ਪੁੱਛਦਾ ਨਹੀਂ ਸੀ, ਉਹਦਾ ਰਾਜ ਹੈ ਬੰਦਾ।
ਠੀਕ ਹੈ ਜੀ। ਤੇ ਸੀ ਸੀ ਦਾ ਮਤਲਬ ਸੀਤਾ ਤਾਂ ਨਹੀਂ ਹੋ ਸਕਦਾ ਕਦੇ ਵੀ?
ਸੀਤਾ ਮਤਲਬ ਸ਼ੀਤਲ।
ਅੱਛਾ ਜੀ, ਕਿਉਂਕਿ ਅੱਛਾ ਜੀ, ਇੱਥੇ ਜਿਹੜੇ ਅਰਥ ਇੱਥੇ ਹੋਏ ਆ ਉਹ ਹੈਗੇ ਆ ਕਾਫੀ ਇਹਦੇ ਨਾਲੋਂ ਅਲੱਗ ਹੈ ਜੀ, ਕਿਉਂਕਿ ਉਹਨਾਂ ਨੇ ਕਿਹਾ ਹੈ ਵੀ ਜਲਦ ਸਮੁੰਦਰ ਹੈ, ਬਾਂਧ ਮਤਲਬ ਪੁਲ, ਪੁਲ ਬੰਨ੍ਹ ਕੇ, ਥਾਪਿਓ ਮਤਲਬ ਅਟਲ ਕਰ ਦਿੱਤਾ, ਸੀ ਦਾ ਮਤਲਬ ਸੀਤਾ, ਬਹੋਰੀ ਹੈ ਰਾਵਣ ਤੋਂ ਮੋੜ ਲਿਆਂਦੀ, ਅਪਿਓ ਅਪਣਾ ਲਿਆ, ਮਾਲਕ ਬਣਾ ਦਿੱਤਾ। ਤੇ ਜਦੋਂ ਪੂਰੇ ਅਰਥ ਕਰਦੇ ਆ ਜੀ ਉਹ ਉਹ ਇਹ ਕਰਦੇ ਆ ਕਿ ਚੌਥਾ ਪਦ ਕਿੱਥੇ ਹੈ ਜੀ? ਚੌਥੇ ਪਦ ਦੇ ਅਰਥ ਲਗਭਗ ਇਸ ਤਰ੍ਹਾਂ ਕੀਤੇ ਜਾ ਰਹੇ ਆ ਜਿਹੜੇ ਕਿ ਬਾਹਰਲੀ ਦੁਨੀਆ ਨਾਲ ਜੋੜਤੇ, ਅੰਦਰ ਨਾਲ ਨਹੀਂ ਜੋੜੇ।
ਸੀ ਬੋਰੀ ਦਾ ਜਲ ਹੋ ਗਿਆ,
ਹੂੰ ਹੂੰ ਲੰਕ ਭਵੀਖਣ।
ਇਹਦਾ ਮਤਲਬ ਹੈ ਦੁਬਾਰਾ ਦੁਬਾਰਾ ਉਹਦੇ ਅੰਦਰ ਸ਼ਾਂਤੀ ਆਈ ਹੈ।
ਹੂੰ
ਪਹਿਲਾਂ ਉਹਦੇ ਅੰਦਰ ਸ਼ਾਂਤੀ ਨਹੀਂ ਸੀ ਜਾਂ ਜਲਦਾ ਸੀ ਅੱਗ 'ਚ ਬਾਹਰ,
ਹੂੰ ਹੂੰ
ਹੁਣ ਸ਼ਾਂਤ ਹੈ ਹਿਰਦਾ ਉਹਦਾ।
ਠੀਕ ਹੈ ਜੀ,
ਹੁਣ ਇਹਨਾਂ ਦੀ ਸੀਤਾ ਤਾਂ ਇੱਕ ਜਨਾਨੀ ਹੈ, ਸਾਡੀ ਸੀਤਲਤਾ ਜਿਹੜੀ ਹੈ ਬੁੱਧੀ ਹੈ, ਸੀਤਾ ਸ਼ਾਂਤ ਹੋਈ ਹੈ।
ਠੀਕ ਹੈ ਜੀ। ਇਹਨਾਂ ਨੇ ਲਿਖਿਆ ਵੀ ਹੇ ਭੈਣ, ਉਸ ਤਰਖਾਣ ਤੋਂ ਕੁਝ ਥੋੜੇ ਜਿਹੇ ਗੁਣ ਸੁਣ ਲੈ। ਉਸਨੇ ਧਰੂ ਨੂੰ ਅਟਲ ਪਦਵੀ ਦਿੱਤੀ ਹੈ, ਉਸਨੇ ਸਮੁੰਦਰ ਤੇ ਪੁਲ ਬੰਧਾ। ਨਾਮਦੇਵ ਦੇ ਖਸਮ ਉਸ ਤਰਖਾਣ ਨੇ ਲੰਕਾ ਤੋਂ ਸੀਤਾ ਮੋੜ ਕੇ ਲਿਆਂਦੀ ਤੇ ਵਿਭੀਖਣ ਨੂੰ ਲੰਕਾ ਦਾ ਮਾਲਕ ਬਣਾ ਦਿੱਤਾ।
ਅੱਛਾ,
ਇਹ ਅਰਥ ਹੋਏ ਹੈ ਇਸ ਲਾਈਨ ਦੇ, ਸੀ ਬਹੋਰੀ ਕਹਿ ਕੇ ਉਹਨਾਂ ਨੇ ਇਹ ਕੀਤਾ।
ਉਹ ਸਾਡੇ ਕੋਲ ਲੰਕਾ ਹੋਰ ਹੈ, ਲੰਕਾ ਦਾ ਕੋਟ ਸਮੁੰਦਰ ਸੇ ਖਾਈ,
ਹਾਂ ਹਾਂ
ਲੰਕਾ ਸਾ ਕੋਟ ਹੈ,
ਹਾਂ
ਲੰਕਾ ਵਰਗਾ ਕੋਟ ਸਮੁੰਦਰ ਸੀ ਖਾਈ, ਤੇ ਰਾਵਣ ਘਰ ਖਬਰ ਨਾ ਪਾਈ।
ਹਾਂ ਹਾਂ ਲੰਕਾ ਸਾ ਕੋਟ ਦਾ ਮਤਲਬ ਕੀ ਹੈ ਜੀ?
ਹਿਰਦੇ ਨੂੰ ਲੰਕਾ
ਕਿਲਾ।
ਚਲਾ
ਅੱਛਾ ਜੀ, ਪਰ ਲੰਕਾ ਦੇ ਕੀ ਅਰਥ ਬਣਦੇ?
ਭਾਈ
ਲੰਕਾ ਅਰਥ ਦੇ, ਲੰਕਾ ਅੱਖਰ ਦੇ ਕੀ ਅਰਥ ਬਣਦੇ?
ਲੰਕਾ ਇਹਨਾਂ ਦਾ ਲੰਕ ਲਫ਼ਜ਼ ਆਇਆ ਆਪਣੇ, ਲੰਕ ਲੂਟ ਲਿਆਉ,
ਅੱਛਾ ਜੀ, ਉਹ ਤੋਂ ਲੰਕਾ ਬਣ ਗਿਆ ਫਿਰ। ਹਾਂਜੀ
ਉਹ ਤਾਂ ਲੰਕਾ ਬਣਿਆ।
ਹਾਂ, ਤੇ ਲੰਕ ਦਾ ਕੀ ਭਾਵ ਹੈ ਜੀ?
ਲੰਕ ਦਾ ਭਾਵ ਹਿਰਦਾ।
ਅੱਛਾ ਜੀ, ਤੇ ਜਦ ਕਹਿੰਦੇ, ਅੱਛਾ ਜੀ, ਲੰਕਾ ਗੜ ਸੋਨੇ ਕਾ ਭਇਆ, ਇਹਦਾ ਮਤਲਬ ਹਿਰਦਾ ਜਿਹੜਾ ਸੀ ਸੋਨੇ ਦਾ ਵਰਗਾ ਸੀ।
ਨਾਲੇ ਪਾਣੀ ਦਾ
ਹਾਂਜੀ।
ਸੋਨਾ ਹੈ ਹੀ ਸੋਨੇ ਦਾ ਹੈ, ਹਮੇਸ਼ਾ ਹੀ ਸੋਨੇ ਦਾ ਹੈ। ਤਾਂ
ਅੱਛਾ ਜੀ।
ਇਹਦੇ ਵਿੱਚ ਕੂੜਾ ਕਬਾੜ ਹੋਰ ਪਾ ਲੈਂਦਾ।
ਅੱਛਾ, ਤਾਂ ਹੀ ਕਹਿੰਦੇ ਮੂਰਖ ਰਾਵਣ ਕਿਆ ਲੈ ਗਿਆ।
ਆਹੋ, ਭਾਂਡਾ ਦਾ ਸੋਨੇ ਦਾ ਹੀ ਹੈ ਇਹ।
ਅੱਛਾ ਜੀ।
ਆਉਣਾ ਸੀ ਅੰਮ੍ਰਿਤ ਪਾਣੀ ਵੇਖ ਵਿੱਚ।
ਠੀਕ ਹੈ ਜੀ।
ਭਾਂਡਾ ਦਾ ਧੋਣਾ ਹੀ ਹੈ, ਭਾਂਡਾ ਨਹੀਂ ਬਦਲਣਾ ਨਾ ਭੰਨਣਾ ਹੈ।
ਅੱਛਾ ਜੀ, ਧੋਣਾ ਹੀ ਹੈ ਬਸ।
ਧੋਣਾ ਤਾਂ ਹੀ ਹੈ, ਭਾਂਡਾ ਤਾਂ ਠੀਕ ਹੈ।
ਹਾਂ ਹਾਂ।
ਜੇ ਸੋਨੇ ਤੋਂ ਮਿੱਟੀ ਦਾ ਨਹੀਂ ਬਣ ਗਿਆ ਇਹ, ਦੁਬਾਰਾ ਸੋਨੇ ਦਾ ਫਿਰ ਬਣੂਗਾ।
ਅੱਛਾ ਜੀ। ਹੂੰ ਹੂੰ।
ਇਹਦੇ ਵਿੱਚ ਤਾਂ ਜੋ ਪਾਇਆ ਹੋਇਆ ਉਹ ਪਵਿੱਤਰ ਚੀਜ਼ ਪਾ ਲਈ, ਇਹਨੂੰ ਧੋ ਕੇ ਸਾਫ਼ ਕਰਨਾ।
ਠੀਕ ਹੈ ਜੀ। ਭੰਡਾ ਭਾਂਡਾ ਆਤਮਲੀਨ ਧੋਤਾ ਅੱਛਾ ਨਾ ਹੋਈ ਸੀ।
ਹਾਂ,
ਹਾਂ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਤ ਦੁਆਰੇ ਧੋਏ ਅੱਛਾ ਹੋਏ ਸੀ।
ਉਹ ਤਾਂ ਅੱਛਾ ਬਸ ਹੋ ਜਾਂਦਾ।
ਹੂੰ ਹੂੰ। ਠੀਕ ਹੈ ਜੀ। ਤਾਂ ਇਹਦਾ ਇੱਕ ਵਾਰ ਦੁਬਾਰਾ ਕਰ ਦਿਓ ਜੀ। ਬੇਡੀ ਕੇ ਗੁਣ ਸੁਣਰੀ ਬਾਈ, ਜਲਦ ਬਾਂਧ ਧਰੂ ਬਾਂਧਿਓ ਰੇ ਬਾਂਧਿਓ ਥਾਪਿਓ ਹੋ, ਨਾਮੇ ਚ ਸੁਆਮੀ ਸੀ ਬਹੋਰੀ ਲੰਕ ਭਵੀਖਣ ਆਪਿਓ ਹੋ। ਇਹਦਾ
ਜਿਹੜਾ ਸਾਡੀ ਜਿਹੜੀ ਗੱਲ ਚੱਲਦੀ ਹੈ ਉਹ ਬ੍ਰਹਮ ਗਿਆਨ ਦੀ ਚੱਲਦੀ ਹੈ ਅੰਦਰਲੀ,
ਠੀਕ ਹੈ ਜੀ।
ਉਹਨਾਂ ਦੀ ਗੱਲ ਬਾਹਰਲੀ ਹੈ, ਸਾਰੇ ਨਹੀਂ ਹੋ ਰਹੇ, ਅੰਦਰ ਗਈ ਨਹੀਂ ਉਹ।
ਹਾਂ ਹਾਂ। ਠੀਕ ਹੈ ਜੀ।
ਇਸ ਕਰਕੇ ਉਹ ਆਪਣੇ ਅਰਥ ਕਰੀ ਜਾਂਦੇ ਨੇ, ਅਸੀਂ ਆਪਣੇ ਕਰੀ ਜਾਂਦੇ ਹਾਂ। ਤਾਂ ਆਤਮ ਗਿਆਨ ਹੁਣ ਬਾਹਰਲੇ ਅਰਥ ਤਾਂ ਹੈ ਨਹੀਂ, ਬਾਹਰਲੀ ਤਾਂ ਗੱਲ ਹੈ ਨਹੀਂ ਹੈ।
ਠੀਕ ਹੈ ਜੀ।
ਭਾਵੇਂ ਲਫ਼ਜ਼ ਬਾਹਰਲੇ ਵਰਤੇ ਨੇ,
ਹਾਂਜੀ।
ਜਿਹੜੇ ਲਫ਼ਜ਼ ਭਾਸ਼ਾ ਵਰਤੀ ਹੈ ਉਹਦਾ ਲੱਗਦਾ ਵੀ ਬਾਹਰਲੀ ਗੱਲ ਹੈ ਇਹ।
ਹਾਂ ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਹਾਂ।
ਉਹ ਕਹਿੰਦੇ ਬੇਟੀ ਕੇ ਗੁਣ ਸੁਣਨੀ ਬਾਈ, ਉਹਦੇ ਬੇਟੀ ਦੇ ਤੈਨੂੰ ਗੁਣ ਦੱਸਾਂ ਕਰਦਾ ਬੇਟੀ ਕਰਾਮਾਤ ਦੱਸਾਂ।
ਹੂੰ ਹੂੰ। ਅੱਛਾ ਜੀ। ਹਾਂ।
ਜਲਦ ਬਾਂਧ ਤੂੰ ਥਾਪਿਓ ਰੇ, ਜਿਹੜਾ ਆਪਾਂ ਸਾਗਰ ਦੇ ਵਿੱਚ ਜਿਹੜਾ ਚੱਲਦਾ ਸੀ ਨਾ, ਜਾਂ ਅਗਨ ਸਾਗਰ ਦੇ ਵਿੱਚ ਜਿਹੜਾ ਮਨ ਜਲਦਾ ਸੀ, ਅਗਨ ਸਾਗਰ, ਅਗਨ ਸਾਗਰ ਨਹੀਂ ਆਇਆ
ਹਾਂਜੀ। ਅੱਛਾ। ਹਾਂਜੀ ਹਾਂਜੀ। ਅਗਨ ਸਾਗਰ ਬੂੜ ਬੂੜਾ ਸੰਸਾਰਾ।
ਸਾਗਰ ਦੇ ਵਿੱਚ, ਅਗਨ ਸਾਗਰ ਜਲੂਏ
ਹਾਂ
ਜਿਹੜਾ ਜਲਦਾ ਸੀ ਉਹਨੂੰ ਜਲਦੇ ਨੂੰ ਹਟਦਾ ਨਹੀਂ ਸੀ, ਉਹਨੂੰ ਫੜ ਕੇ ਬੰਨ ਲਿਆ, ਬੰਨ ਕੇ ਬਾਹਰ ਕੱਢ ਲਿਆ,
ਹਾਂ ਹਾਂ।
ਬਾਹਰ ਕੱਢ ਕੇ ਥਾਪ ਦਿੱਤਾ ਇੱਕ ਤੋਂ। ਜੇ ਬੰਨ ਕੇ ਸਾਗਰ 'ਚ ਰਹਿਣ ਦਈਏ, ਲਹਿਰਾਂ ਹੁੰਦੀਆਂ ਨੇ, ਉੱਥੇ ਟਿਕ ਨਹੀਂ ਸਕਦੀ ਚੀਜ਼ ਪਾਣੀ 'ਚ।
ਠੀਕ ਹੈ ਜੀ।
ਸੱਪ ਤਾਂ ਬਾਹਰ ਆ ਗਿਆ ਪਾਣੀ ਤੋਂ,
ਹੂੰ।
ਟਿਕੂਗਾ ਤਾਂ ਪਾਣੀ ਤੋਂ ਬਾਹਰ, ਪਾਣੀ ਦਾ ਹਿਲਦਾ ਰਹਿਣਾ, ਉਹਨੇ ਵੀ ਹਿੱਲੀ ਜਾਣਾ ਨਾਲ।
ਹਾਂਜੀ।
ਬੰਨ ਕੇ ਅਗਨ ਸਾਗਰ ਤੋਂ ਬਾਹਰ ਟਿਕਾਇਆ ਲਿਆ ਕੇ,
ਹੂੰ।
ਜੇ ਨਾ ਬੰਨਦੇ ਫੇਰ ਜਾ ਵੜਦਾ।
ਠੀਕ ਹੈ ਜੀ।
ਜੋਗੀ ਦਾ ਮਨ ਪਰਮਾਨੈਂਟ ਬੰਨਿਆ ਨਹੀਂ ਜਾਂਦਾ ਗਿਆਨ ਨਾਲ, ਫੇਰ ਜਾ ਵੜਦਾ ਤੁਰਕੁੜੀ ਛੱਡ ਕੇ, ਥੋੜਾ ਚਿਰ ਤੁਰਕੁੜੀ ਜੇ ਛੱਡ ਵੀ ਦਿੰਦਾ ਫੇਰ ਜਾ ਵੜਦਾ ਉੱਥੇ ਹੀ,
ਠੀਕ। ਹਾਂ।
ਥੋੜਾ ਬਹੁਤਾ ਚਿਰ ਸਮਾਧੀ ਚਲਿਆ ਜਾਂਦਾ ਫੇਰ ਉੱਥੇ ਹੀ ਆ ਵੜਦਾ,
ਠੀਕ ਹੈ ਜੀ।
ਆਇਆ ਜੇ ਆ ਵੜਦਾ ਫਿਰ।
ਹੂੰ ਹੂੰ।
ਚਲਨ ਬੰਨ ਤੂੰ ਥਾਪਿਓ ਰੇ
ਹਾਂਜੀ।
ਆਪਣੇ ਕੇ ਸਵਾਮੀ ਜੀਵ ਹੋਰੀ
ਕੀ ਬਹੋਰੀ ਲੰਕ ਵਿਭੀਖਣ ਆਪਿਓ ਹੋ।
ਜੀਵ ਹੋਰੀ ਹੈ ਇਹ ਬਈ ਉਹ ਜਿਹੜਾ ਜਲਦਾ ਸੀ ਪਹਿਲਾਂ ਉਹ ਜਲਨ ਹਟ ਗਈ, ਦੁਬਾਰਾ ਸੀਤਲਤਾ ਆ ਗਈ, ਜੀਵ ਹੋਰੀ।
ਅੱਛਾ ਜੀ।
ਉਹ ਜਿਹਾ ਹੀ ਹਵਾ ਘਰ ਫੇਰ ਬਣ ਗਿਆ ਹਿਰਦੇ 'ਚ,
ਹਾਂ ਹਾਂ।
ਉਹ ਜੋ ਠੰਡਕ ਫੇਰ ਮੋੜ ਲਿਆ ਆ।
ਠੀਕ ਹੈ ਜੀ।
ਸਾਡੇ ਸੀਤਾ ਠੰਡਕ ਹੈ,
ਹਾਂ ਹਾਂ।
ਵਿਵੇਕ ਬੁੱਧੀ ਆ ਗਈ,
ਠੀਕ
ਦੁਰਮਤ ਦੇ ਥਾਂ Gurmat ਆ ਗਈ। ਇਹ Gurmat ਵਿਵੇਕ ਬੁੱਧੀ ਸੀਤਾ ਸਾਡੀ।
ਠੀਕ ਹੈ ਜੀ।
ਬਸ
ਠੀਕ ਹੈ ਜੀ, ਹੋ ਗਿਆ ਜੀ ਕਲੀਅਰ ਹੁਣ।
ਹਾਂ।